ਏਅਰਪੋਰਟ ਤੇ ਇੱਕ ਦੂਸਰੇ ਦੇ ਗਲ ਲੱਗ ਕੇ ਰੋਏ ਅਰਸ਼ ਅਤੇ ਗੁਰਪ੍ਰੀਤ। ਇਹ ਦੋਵਾਂ ਦੀ ਇਹ ਆਖਰੀ ਮੁਲਾਕਾਤ ਸੀ। ਇਹਨਾਂ ਨੂੰ ਨਹੀਂ ਪਤਾ ਸੀ ਕਿ ਇੰਜ ਸਾਡੀ ਆਖਰੀ ਪਿਆਰ ਭਰੀ ਮੁਲਾਕਾਤ ਹੋਣੀ ਹੈ ਅਤੇ ਬਾਅਦ ਦੇ ਵਿੱਚ ਪਤਾ ਨਹੀਂ ਹੁਣ ਕਦੋਂ, ਕਿਵੇਂ ਅਤੇ ਕਿੱਥੇ ਇਹ ਮਿਲਣਗੇ। ਇਹ ਦੋਵੇਂ ਆਪਸ ਦੇ ਵਿੱਚ ਹੱਦੋਂ ਵੱਧ ਪਿਆਰ ਕਰਦੇ ਸੀ, ਜਿਸ ਦੀ ਗਵਾਹੀ ਇਹਨਾਂ ਦੀਆਂ ਤਸਵੀਰਾਂ, ਵਿਆਹ ਦੇ ਵਿੱਚ ਕੀਤੇ ਗਏ ਸਾਰੇ ਚਾਅ ਅਤੇ ਉਸ ਤੋਂ ਬਾਅਦ ਦੀਆਂ ਵੀਡੀਓਜ਼ ਦੱਸ ਰਹੀਆਂ ਨੇ। ਕਿਸੇ ਤੀਜੇ ਦੇ ਕਰਕੇ ਜਦੋਂ ਕਿਸੇ ਦਾ ਪਿਆਰ ਟੁੱਟਦਾ ਹੈ ਤਾਂ ਇਹ ਹਮੇਸ਼ਾ ਰੜਕਦਾ ਹੀ ਰਹਿੰਦਾ ਹੈ। ਆਉਣ ਵਾਲੇ ਕੁਝ ਸਾਲਾਂ ਬਾਅਦ ਯਕੀਨਨ ਜੇਕਰ ਇਹ ਪਿਆਰ ਸੱਚਾ ਸੀ ਤਾਂ ਦੋਵੇਂ ਸੋਚਣਗੇ ਕਿ ਸਾਡਾ ਰਿਸ਼ਤਾ ਖਰਾਬ ਕਿਉਂ ਹੋਇਆ। ਕੁੜੀ ਦੇ ਵੱਲੋਂ ਤਾਂ ਇਹ ਸਵਾਲ ਹੁਣ ਵੀ ਸੋਚੇ ਜਾਂਦੇ ਨੇ। ਗੁਰਪ੍ਰੀਤ ਦੇ ਵੱਲੋਂ ਵੀਡੀਓਜ਼ ਅਤੇ ਸਟੇਟਸ ਪਾ ਕੇ ਹੀ ਆਖਿਆ ਜਾਂਦਾ ਹੈ ਕਿ ਆਖਿਰਕਾਰ ਉਸ ਦੇ ਨਾਲ ਵਿਆਹ ਕੀਤਾ ਹੀ ਕਿਉਂ ਗਿਆ, ਜੇਕਰ ਇੰਜ ਉਸ ਨੂੰ ਇਕੱਲਿਆਂ ਛੱਡ ਦੇਣਾ ਸੀ। ਸਮਾਂ ਸੀ ਉਹ ਜਦੋਂ ਦੋਵੇਂ ਜਾਣੇ ਕੁਝ ਮਹੀਨੇ ਇਕੱਠੇ ਰਹੇ, ਉਸ ਤੋਂ ਬਾਅਦ ਪਤੀ ਬਾਹਰ ਗਿਆ ਅਤੇ ਹਮੇਸ਼ਾ ਹਮੇਸ਼ਾ ਦੇ ਲਈ ਹੁਣ ਅਲੱਗ ਹੋ ਰਿਹਾ। ਪਤੀ ਦੇ ਵੱਲੋਂ ਡਿਵੋਰਸ ਦੀ ਮੰਗ ਕਰਨੀ, ਉਸ ਤੋਂ ਛੁਟਕਾਰਾ ਪਾਉਣ ਦੀ ਗੱਲ ਕਰਨੀ ਕਿ ਕਿਸੇ ਵੀ ਤਰ੍ਹਾਂ ਗੁਰਪ੍ਰੀਤ ਤੋਂ ਅਰਸ਼ ਦਾ ਛੁਟਕਾਰਾ ਹੋ ਜਾਵੇ ਅਤੇ ਉਹ ਕਿਸੇ ਹੋਰ ਕੁੜੀ ਦੇ ਨਾਲ ਵਿਆਹ ਕਰਵਾ ਲਵੇ। ਇਹ ਸਾਰੀਆਂ ਗੱਲਾਂ ਗੁਰਪ੍ਰੀਤ ਦੇ ਵੱਲੋਂ ਕਹੀਆਂ ਜਾ ਰਹੀਆਂ ਨੇ। ਆਪਣੇ ਪਤੀ ਦੇ ਉੱਪਰ ਪਤਾ ਨਹੀਂ ਇਹ ਇਲਜ਼ਾਮ ਨੇ ਜਾਂ ਫਿਰ ਇੰਨੀ ਕੌੜੀ ਸੱਚਾਈ ਹੈ ਜਿਸ ਨੂੰ ਕਿ ਇੱਕ ਵਿਆਹੁਤਾ ਔਰਤ ਸ਼ਾਇਦ ਹੀ ਕਦੇ ਸਹਿ ਸਕਦੀ ਹੈ। ਕਈ ਵਾਰੀ ਕੁਝ ਗੱਲਾਂ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਇੱਕ ਤਸਵੀਰ ਜਿਸ ਦੇ ਵਿੱਚ ਅਰਸ਼, ਉਸ ਦੀ ਮਾਂ ਅਤੇ ਗੁਰਪ੍ਰੀਤ ਕੌਰ ਥਾਰ ਦੇ ਅੰਦਰ ਬੈਠੇ ਨਜ਼ਰ ਆ ਰਹੇ ਨੇ। ਮਾਂ ਅਤੇ ਅਰਸ਼ ਮੂਹਰਲੀਆਂ ਸੀਟਾਂ ਤੇ ਨੇ ਅਤੇ ਗੁਰਪ੍ਰੀਤ ਕੌਰ ਮਗਰਲੀ ਸੀਟ ਤੇ, ਪਿਛਲੀ ਸੀਟ ਤੇ ਬੈਠੀ ਹੋਈ ਨਜ਼ਰ ਆ ਰਹੀ ਹੈ। ਇਸ ਤੋਂ ਇਲਾਵਾ ਇੱਕ ਹੋਰ ਫੋਟੋ ਜਿਸ ਦੇ ਵਿੱਚ ਵਿਆਹ ਮਗਰੋਂ ਇਹ ਕੰਗਣਾ ਖੇਡਦੇ ਨੇ ਅਤੇ ਨਾਲ ਬੈਠੀ ਹੋਈ ਸੱਸ ਖਿੜਖਿੜ ਕਰਕੇ ਹੱਸ ਰਹੀ ਹੈ ਦੋਵਾਂ ਦੀ ਇਸ ਜੋੜੀ ਨੂੰ ਦੇਖ ਕੇ। ਇਹ ਪਿਆਰ ਦੇ ਉਹ ਪਲ ਨੇ, ਖੁਸ਼ੀਆਂ ਦੇ ਉਹ ਪਲ ਨੇ ਜੋ ਕਦੇ ਭੁਲਾਏ ਨਹੀਂ ਭੁੱਲਣਗੇ। ਇਹ ਮੰਨ ਲਿਆ ਕਿ ਉਹ ਕੁੜੀ ਖੁੱਲ੍ਹੇ ਸੁਭਾਅ ਦੀ ਹੈ, ਉਸ ਦੀਆਂ ਕੁਝ ਹਰਕਤਾਂ ਜਾਂ ਗੱਲਾਂ ਕਈ ਲੋਕਾਂ ਨੂੰ ਪਸੰਦ ਨਹੀਂ ਆ ਰਹੀਆਂ, ਪਰ ਵਿਆਹ ਦੇ ਸਾਰੇ ਚਾਅ ਉਸ ਨੇ ਵੀ ਪੂਰੇ ਕੀਤੇ ਸੀ। ਔਰ ਇਹ ਤਾਂ ਹਰ ਕੋਈ ਮੰਨ ਹੀ ਸਕਦਾ ਹੈ ਕਿ ਪਿਆਰ ਤਾਂ ਹਰੇਕ ਨੂੰ ਹੁੰਦਾ ਹੀ ਹੈ, ਭਾਵੇਂ ਕੋਈ ਕਿਹੋ ਜਿਹਾ ਵੀ ਇਨਸਾਨ ਕਿਉਂ ਨਾ ਹੋਵੇ। ਵਿਆਹ ਦੇ ਮੌਕੇ ਹੱਥਾਂ ਦੇ ਉੱਪਰ ਲਿਖਵਾਇਆ ਹੋਇਆ ਅਰਸ਼ ਦੀ ਵਹੁਟੀ ਮਹਿੰਦੀ ਦੇ ਨਾਲ, ਆਪਣੇ ਗੁੱਟ ਦੇ ਉੱਪਰ ਅਰਸ਼ ਦਾ ਟੈਟੂ ਬਣਵਾਇਆ, ਉਂਗਲੀ ਦੇ ਉੱਪਰ ਉਸਦੇ ਨਾਮ ਦਾ ਪਹਿਲਾ ਅੱਖਰ ਲਿਖਵਾਇਆ। ਇਹ ਸਾਰੀਆਂ ਗੱਲਾਂ ਬਿਆਨ ਕਰਦੀਆਂ ਨੇ ਕਿ ਉਹ ਅਰਸ਼ ਨੂੰ ਕਿੰਨਾ ਪਿਆਰ ਕਰਦੀ ਹੈ। ਪਿਆਰ ਹਰੇਕ ਨੂੰ ਹੋ ਜਾਂਦਾ ਹੈ ਅਤੇ ਪਿਆਰ ਦੇ ਟੁੱਟਣ ਦਾ ਦੁੱਖ ਵੀ ਦੋਹਾਂ ਪਾਸੇ ਹਮੇਸ਼ਾ ਹੁੰਦਾ ਹੈ।
ਇਸ ਮੌਕੇ ਤੇ ਗੁਰਪ੍ਰੀਤ ਕੌਰ ਨੂੰ ਰੱਬ ਹੌਸਲਾ ਦੇਵੇ ਤਾਂ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਸਕੇ। ਕੁੜੀ ਰੋ ਰੋ ਕੇ ਬੇਹਾਲ ਹੋ ਚੁੱਕੀ ਹੈ, ਉਸ ਨੂੰ ਸਮਝ ਨਹੀਂ ਆ ਰਹੀ ਕਿ ਉਹ ਜ਼ਿੰਦਗੀ ਹੁਣ ਕਿਵੇਂ ਜੀਵੇ। ਇਨਸਾਫ ਦੇ ਲਈ ਵੀ ਭੱਜੀ ਫਿਰਦੀ ਹੈ ਤੇ ਇੱਧਰ ਉਸ ਦਾ ਪਿਆਰ ਟੁੱਟਿਆ, ਇਸ ਗੱਲ ਦਾ ਦੁੱਖ ਵੀ ਹੈ। ਇਸ ਪੂਰੀ ਕਹਾਣੀ ਦੇ ਵਿੱਚ ਤੁਸੀਂ ਜੇਕਰ ਇਹ ਦੇਖੋ ਕਿ ਇੱਕ ਮੁੰਡਾ ਅਤੇ ਇੱਕ ਕੁੜੀ ਹੈ, ਦੋਵਾਂ ਨੇ ਵਿਆਹ ਦੇ ਲਈ ਸਾਰਾ ਕੁਝ ਕਰਨ ਦੀ ਕੋਸ਼ਿਸ਼ ਕੀਤੀ, ਤਿੰਨ ਸਾਲ ਇੰਤਜ਼ਾਰ ਵੀ ਕੀਤਾ, ਵਿਆਹ ਵਾਲਾ ਦਿਨ ਵੀ ਆਇਆ, ਵਿਆਹ ਦੇ ਮਗਰੋਂ ਇਕੱਠੇ ਵੀ ਰਹੇ ਅਤੇ ਇਹ ਉਹ ਪਲ ਸੀ ਜਦੋਂ ਇੱਕ ਪਤਨੀ ਆਪਣੇ ਪਤੀ ਨੂੰ ਸਿਰਫ ਇੱਕੋ ਵਾਰ ਮਿਲੀ। ਕੁਝ ਮਹੀਨਿਆਂ ਦੇ ਲਈ ਉਹ ਇਕੱਠੇ ਰਹੇ ਅਤੇ ਉਸ ਤੋਂ ਬਾਅਦ ਪਤੀ ਵਿਦੇਸ਼ ਚਲਾ ਗਿਆ ਅਤੇ ਹੁਣ ਹਮੇਸ਼ਾ ਹਮੇਸ਼ਾ ਦੇ ਲਈ ਇਹ ਜੋੜੀ ਵੱਖ ਹੋ ਰਹੀ ਹੈ। ਨਾ ਤਾਂ ਦਿਲ ਦੇ ਵਿੱਚੋਂ ਇਹ ਸਾਰੀਆਂ ਯਾਦਾਂ ਜਾ ਸਕਦੀਆਂ ਨੇ ਅਤੇ ਨਾ ਹੀ ਸਰੀਰ ਦੇ ਉੱਪਰ ਜਦੋਂ ਉਸ ਦੇ ਨਾਮ ਦੇ ਟੈਟੂ ਖੁਣਵਾਏ ਸੀ ਉਹ ਦਰਦ ਕਦੇ ਭੁੱਲਿਆ ਜਾ ਸਕਦਾ ਹੈ। ਬਾਹਾਂ ਦੇ ਉੱਪਰ, ਗੁੱਟ ਦੇ ਉੱਪਰ ਲਿਖਵਾਇਆ ਹੋਇਆ ਉਸ ਦਾ ਨਾਮ ਹੀ ਭੁੱਲ ਸਕਦਾ ਹੈ। ਰੋ ਰੋ ਕੇ ਇੱਕ ਦੂਸਰੇ ਨੂੰ ਉਹ ਏਅਰਪੋਰਟ ਤੋਂ ਵਿਦਾ ਹੋਏ ਸੀ। ਇਹ ਦੋਹਾਂ ਦੀ ਆਖਰੀ ਮੁਲਾਕਾਤ ਸੀ। ਪਤੀ ਅਤੇ ਪਤਨੀ ਨੂੰ ਨਹੀਂ ਪਤਾ ਸੀ ਕਿ ਅੱਜ ਅਸੀਂ ਆਖਰੀ ਵਾਰ ਮਿਲ ਰਹੇ ਹਾਂ ਅਤੇ ਮੁੜ ਕੇ ਕਦੇ ਵੀ ਅਸੀਂ ਇੰਜ ਮਿਲਣਾ ਹੀ ਨਹੀਂ। ਹੁਣ ਦੋਹਾਂ ਦੇ ਵਿੱਚ ਇੰਨੀ ਨਫ਼ਰਤ ਵੱਧ ਚੁੱਕੀ ਹੈ ਕਿ ਉਹ ਇੱਕ ਦੂਸਰੇ ਦੇ ਲਈ ਪਤਾ ਨਹੀਂ ਕਿੰਨਾ ਕੁਝ ਬੁਰਾ ਭਲਾ ਬੋਲ ਚੁੱਕੇ ਨੇ। ਇੱਕ ਦੂਜੇ ਦੇ ਨਾਲ ਕਿਤੇ ਇੰਨਾ ਪਿਆਰ ਸੀ ਕਿ ਹਮੇਸ਼ਾ ਰਹਿਣ ਦੇ ਇਕੱਠੇ ਸੁਪਨੇ ਦੇਖਦੇ ਸੀ, ਪਰ ਅਚਾਨਕ ਉਹ ਛੱਡ ਗਿਆ ਅਤੇ ਉਹ ਏਅਰਪੋਰਟ ਤੇ ਹੋਈ ਮੁਲਾਕਾਤ ਵਾਲਾ ਆਖਰੀ ਦਿਨ ਜਿਸ ਦੇ ਵਿੱਚ ਦੋਵੇਂ ਪਿਆਰ ਦੇ ਨਾਲ ਵਿਛੜੇ ਸੀ। ਕਾਸ਼ ਇਹ ਪਿਆਰ ਦੀ ਕਹਾਣੀ ਅਧੂਰੀ ਨਾ ਰਹਿੰਦੀ। ਕਾਸ਼ ਅਰਸ਼ ਉਸ ਦਿਨ ਗੁਰਪ੍ਰੀਤ ਨੂੰ ਆਪਣੇ ਨਾਲ ਹੀ ਲੈ ਜਾਂਦਾ ਤਾਂ ਅੱਜ ਇਹ ਸਭ ਕੁਝ ਨਹੀਂ ਹੋਣਾ ਸੀ ਜੋ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਹੋ ਰਿਹਾ ਹੈ। ਦੇਖਣ ਵਾਲੇ ਲੋਕ ਕਮੀਆਂ ਕੱਢ ਰਹੇ ਨੇ, ਇਹ ਦੇਖ ਰਹੇ ਨੇ ਕਿ ਗਲਤ ਕੌਣ ਸੀ, ਪਰ ਕੋਈ ਇਹ ਨਹੀਂ ਦੇਖ ਰਿਹਾ ਕਿ ਇੱਕ ਪਿਆਰ ਕਰਨ ਵਾਲਾ ਜੋੜਾ ਅਲੱਗ ਹੋਇਆ। ਹਰ ਥਾਂ ਤੇ ਪਿਆਰ ਦੀ ਹੀ ਬੁੱਕਤ ਹੁੰਦੀ ਹੈ। ਇਨਸਾਨ ਪਿਆਰ ਨੂੰ ਦੇਖਦਾ ਜਦੋਂ ਤਾਂ ਉਸ ਨੂੰ ਵੀ ਪਿਆਰ ਹੋ ਜਾਂਦਾ ਹੈ। ਫਿਲਮਾਂ, ਗਾਣੇ, ਕਹਾਣੀਆਂ, ਕਿਤਾਬਾਂ ਪਿਆਰ ਦੇ ਕਿੱਸਿਆਂ ਦੇ ਨਾਲ ਭਰੇ ਹੋਏ ਨੇ, ਪਰ ਜਦੋਂ ਇੱਥੇ ਕਿਸੇ ਦਾ ਪਿਆਰ ਟੁੱਟ ਰਿਹਾ ਹੈ ਤਾਂ ਲੋਕ ਇਸ ਦਾ ਤਮਾਸ਼ਾ ਬਣਾ ਰਹੇ ਨੇ। ਲੋਕ ਇਹ ਜ਼ਰੂਰ ਕਹਿਣਗੇ ਕਿ ਇਹ ਤਮਾਸ਼ਾ ਪਹਿਲਾਂ ਖੁਦ ਕੁੜੀ ਦੇ ਵੱਲੋਂ ਹੀ ਬਣਾਇਆ ਗਿਆ, ਪਰ ਹਾਲਾਤਾਂ ਤੋਂ ਮਜਬੂਰ ਹੋ ਕੇ ਇਹ ਸਭ ਕੁਝ ਕਰਨਾ ਪਿਆ ਹੋਣਾ। ਦੋਹਾਂ ਪੱਖਾਂ ਦੀ ਹੀ ਗੱਲ ਕੀਤੀ ਜਾਵੇ ਤਾਂ ਕੋਈ ਨਹੀਂ ਚਾਹੁੰਦਾ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਮਾੜਾ ਸਮਾਂ ਆਵੇ ਕਿ ਉਹ ਦਿਨ ਰਾਤ ਟੈਨਸ਼ਨ ਦੇ ਵਿੱਚ ਰਹਿਣ, ਮਾੜੀਆਂ ਵੀਡੀਓਜ਼ ਬਣਾਉਣ, ਲੋਕਾਂ ਦੇ ਸਾਹਮਣੇ ਰੋ ਰੋ ਕੇ ਦੱਸਣ ਕਿ ਉਹ ਕਿੰਨਾ ਦੁੱਖ ਝੇਲ ਰਹੇ ਨੇ। ਪਰ ਇਹ ਸਭ ਕੁਝ ਇਸ ਕਹਾਣੀ ਦੇ ਵਿੱਚ ਇਹਨਾਂ ਦੋਹਾਂ ਦੇ ਨਾਲ ਵਾਪਰ ਚੁੱਕਿਆ। ਆਉਣ ਵਾਲੇ ਸਮੇਂ ਦੇ ਵਿੱਚ ਇਹੀ ਕਿਹਾ ਜਾ ਸਕਦਾ ਹੈ ਕਿ ਕੁੜੀ ਅਤੇ ਮੁੰਡੇ ਨੂੰ ਹੌਸਲਾ ਮਿਲੇ, ਕਿਉਂਕਿ ਇਸ ਸਮੇਂ ਉਸ ਦਾ ਪਤੀ ਉਸ ਦੇ ਕੋਲੋਂ ਡਾਈਵੋਰਸ ਦੀ ਮੰਗ ਕਰ ਰਿਹਾ ਹੈ। ਮੁੰਡਾ ਕਹਿ ਰਿਹਾ ਹੈ ਕਿ ਮੈਨੂੰ ਡਾਈਵੋਰਸ ਦੇ ਦੇ ਤਾਂ ਕਿ ਮੈਂ ਕਿਤੇ ਹੋਰ ਵਿਆਹ ਕਰਵਾ ਲਵਾਂ।
ਅਤੇ ਤੇਰੇ ਤੋਂ ਛੁਟਕਾਰਾ ਪਾ ਲਵਾਂ। ਖੈਰ, ਮੁੰਡੇ ਨੇ ਡਿਵੋਰਸ ਮੰਗ ਹੀ ਲਿਆ, ਕੁੜੀ ਨੂੰ ਹੌਸਲਾ ਮਿਲੇ ਕਿ ਉਹ ਅੱਗੇ ਵੱਧ ਸਕੇ। ਜਿਸ ਘਰ ਨੂੰ ਇੱਕ ਵਾਰੀ ਅਲਵਿਦਾ ਕਹਿ ਕੇ ਉੱਥੇ ਮੁੜ ਜਦੋਂ ਉਸਨੇ ਪੈਰ ਰੱਖਿਆ, ਹੁਣ ਉੱਥੇ ਰਹਿ ਰਹੀ ਹੈ, ਤਾਂ ਉਸਨੂੰ ਸਾਰੀਆਂ ਚੀਜ਼ਾਂ ਉਂਝ ਹੀ ਚੇਤੇ ਆਉਂਦੀਆਂ ਹੋਣਗੀਆਂ ਜਿਵੇਂ ਉਹ ਆਖਰੀ ਵਾਰ ਆਪਣੇ ਵਿਆਹ ਵਾਲੇ ਦਿਨ ਸਤਾਈ ਫਰਵਰੀ ਨੂੰ ਛੱਡ ਕੇ ਜਾ ਰਹੀ ਹੋਣੀ ਹੈ। ਤਾਂ ਖੈਰ, ਜੇ ਵਾਕਈ ਹੀ ਮੁੰਡੇ ਅਤੇ ਕੁੜੀ ਦਾ ਪਿਆਰ ਸੱਚਾ ਸੀ, ਇਹ ਸਿਰਫ ਤਸਵੀਰਾਂ, ਵੀਡੀਓ ਜਾਂ ਫਿਰ ਸਟੇਟਸ ਪਾਉਣ ਦੇ ਲਈ, ਸੋਸ਼ਲ ਮੀਡੀਆ 'ਤੇ ਦਿਖਾਉਣ ਦੇ ਲਈ ਨਹੀਂ ਸੀ, ਤਾਂ ਇੱਕ ਨਾ ਇੱਕ ਦਿਨ ਜ਼ਰੂਰ ਮੁੰਡਾ ਵੀ ਬੈਠ ਕੇ ਸੋਚੇਗਾ ਕਿ ਮੈਨੂੰ ਉਸ ਕੁੜੀ ਦੀ ਤਰ੍ਹਾਂ, ਗੁਰਪ੍ਰੀਤ ਦੀ ਤਰ੍ਹਾਂ ਕੋਈ ਪਿਆਰ ਨਹੀਂ ਕਰ ਸਕਦਾ।
ਸ਼ਿਟ, ਓ ਸ਼ਿਟ ਮੈਨ, ਇਹਨਾਂ ਨੂੰ ਤੁਸੀਂ ਵੱਡੇ ਲੋਕ ਬੋਲੋਗੇ। ਐਂਡ ਮੇਰੇ ਕੱਪੜੇ, ਸ਼ਿਟ, ਕਿੱਦਾਂ ਮੇਰੇ ਕੱਪੜੇ ਰੱਖੇ ਆ ਮੇਰੇ ਜਾਣ ਤੋਂ ਬਾਅਦ, ਇੰਨੇ ਮਹਿੰਗੇ ਮੇਰੇ ਸੂਟ, ਇਹਨਾਂ ਨੂੰ ਨਾ ਡੁੱਬ ਕੇ ਮਰ ਜਾਣਾ ਚਾਹੀਦਾ ਆ। ਸ਼ਿਟ ਮੈਨ, ਓ ਗॉड, ਮੇਰੇ ਇੰਨੇ ਹੈਵੀ ਸੂਟ, ਮੇਰਾ ਇੰਨਾ ਮਹਿੰਗੇ ਕੱਪੜੇ। Okay, that's fine, no worries Gurpreet. ਸਾਰੇ ਉਤਾਰੂੰਗੀ ਆਪਣੇ। ਆ ਜਾ ਬੇਟਾ।
ਹੈਲੋ, ਉਹ ਭੈਣ ਨਾ ਗੱਲ ਸੁਣ ਲੈ ਇੱਕ ਮਿੰਟ। ਤੂੰ ਹੁਣ ਤੇਰਾ ਬਣਦਾ ਵੇਖੀ ਕੀ ਹੈ ਤੇਰੀ ਮਾਂ ਦਾ ਤੇ ਤੇਰੇ ਤੇਰੇ ਮਾਮੇ ਦਾ। ਇਹ ਹੁਣ ਤੈਨੂੰ ਮੈਂ ਉਦੋਂ ਦੱਸਿਆ ਸੀ ਤੈਨੂੰ, ਮੈਂ ਤੇਰੇ ਪਿੰਡ 'ਚ ਮੈਂ ਤਾੜੀ ਮਾਰ ਕੇ ਨਿਕਲਿਆ, ਕੋਈ ਤੇਰਾ ਸ਼ਰੀਕਾ ਨੇੜੇ ਨਹੀਂ ਆਇਆ, ਕੋਈ ਹੋਰ ਨਾ, ਸਾਰੇ ਪਿੰਡ ਨੂੰ ਪਤਾ ਹੈ। ਮੈਂ ਫਿਰ ਪਿੰਡ 'ਚ ਤਾੜੀ ਮਾਰ ਕੇ ਨਿਕਲਿਆ ਜੱਟ ਮੁੱਛਾਂ ਨੂੰ ਵੱਟ ਦੇ ਕੇ। ਭੈਣ ਤੇਰੀ ਜਿਹੜੀ ਭੈਣ ਹੈ ਨਾ, ਤੇਰੀ ਜਿਹੜੀ ਮਾਂ ਨਿਕਲਿਆ ਫਿਰ ਤੇਰੇ ਪਿੰਡ ਦੇ ਵਿੱਚੋਂ ਬੁਲਾਵਾਂ ਕਹਾਂ ਮੈਂ ਇੱਥੇ ਤੈਨੂੰ ਇੰਡੀਆ। ਹੁਣ ਤੂੰ ਵਿੰਦਾ ਰੋ ਬਣਦਾ ਪੁੱਤ ਕੀ ਏ ਤੁਹਾਡੀ ਨਾਲ ਤੂੰ ਮੈਂ ਦਿੱਤਾ ਨਾ ਉੱਥੇ ਨਾ ਉੱਥੇ ਤੂੰ ਨਾ ਕਿ ਨਾ ਤੂੰ ਮੈਂ ਤੂੰ ਐਂ ਕਰੀ ਆਪਣੀ ਭੈਣ ਦਾ ਵਿਆਹ ਕਰਾ ਕੇ।
ਮੈਨੂੰ ਰਹਿਣ
ਕਮਰੇ 'ਚ ਰਹਿਣਾ ਤੇ ਚ ਰਹਿਣ ਦਿਓ।
ਨਾ ਤੰਗ
ਸਮਾਨ ਕੱਢ ਲਓ।
ਹੈਲੋ,
ਜਿਹੜਾ ਤੁਹਾਡਾ ਸਮਾਨ ਜ਼ਰੂਰੀ ਹੈ।
ਮੈਂ ਲੋਕ ਲਾ ਕੇ ਜਾਣੀ ਅਲਮਾਰੀ ਸਾਰੀ। ਲਾ ਜੋ ਲੋਕ, ਮੈਨੂੰ ਕੀ ਹੈ? ਮੇਰੇ ਕੱਪੜੇ ਨੇ, ਮੇਰੇ ਕੱਪੜੇ ਨੇ ਉਹਦੇ ਵਿੱਚ। ਕੱਪੜਾ ਕੋਈ ਨਹੀਂ ਤੇਰਾ, ਬਾਹਰ।